ਹਾਂਜੀ ਹਰਕੇਸ਼ ਜੀ, ਅੱਜ ਕਿਵੇਂ ਦਾ ਪ੍ਰੋਗਰਾਮ ਹੈ ਜੀ ਤੇ ਕੀ ਮੰਗਾਂ ਲੈ ਕੇ ਆਏ?
ਦੇਖੋ ਜੀ, ਜਿਹੜੀ ਅੱਜ ਸਾਡੀ ਗੇਟ ਰੈਲੀ ਹੈ, ਉਹ ਪੂਰੇ ਪੰਜਾਬ ਦੇ ਵਿੱਚ ਹੈ, ਸਾਰੇ ਬੱਸ ਸਟੈਂਡਾਂ ਦੇ ਵਿੱਚ ਗੇਟ ਰੈਲੀ ਹੈਗੀ ਤੇ ਨਾਲ ਦੀ ਨਾਲ ਅਸੀਂ ਕਾਲੇ ਬਿੱਲੇ ਬੰਨ੍ਹ ਕੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੈ ਪੰਜਾਬ ਸਰਕਾਰ ਦੇ ਖਿਲਾਫ ਕੀਤਾ, ਟਰਾਂਸਪੋਰਟ ਮੰਤਰੀ ਦੇ ਖਿਲਾਫ ਕੀਤਾ, ਪੀਆਰਟੀਸੀ ਚੇਅਰਮੈਨ ਦੇ ਖਿਲਾਫ ਕੀਤਾ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਮੰਨ ਲਈਆਂ ਗਈਆਂ ਸੀ। ਪੱਟੀ ਸਾਡੀ ਮਾਣਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ। ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਕਰਦੇ ਹੋਏ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਸੀ, ਹੜਤਾਲ ਸ਼ੁਰੂ ਹੋ ਗਈ ਸੀ। ਸੋ ਹੜਤਾਲ ਦੇ ਵਿੱਚ ਮੀਟਿੰਗ ਬੁਲਾਈ ਗਈ, ਪੱਟੀ ਵਿਖੇ ਮੀਟਿੰਗ ਹੋਈ। ਉਹ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਵੀ ਜਿਉਂ-ਜਿਉਂ ਤੁਹਾਡੇ ਸਾਥੀ ਜੇਲ੍ਹਾਂ 'ਚੋਂ ਰਿਹਾ ਹੋਣਗੇ, ਉਹਨਾਂ ਨੂੰ ਡਿਊਟੀ ਤੇ ਲਿਆ ਜਾਏਗਾ ਤੇ ਜਿਹੜੇ ਤੁਹਾਡੇ 307 ਦੇ ਪਰਚੇ, ਜਿਹੜੇ ਝੂਠੇ ਪਰਚੇ ਪਾਏ ਸੀ, ਉਹ ਪਰਚੇ ਆ ਜਿਹੜੇ ਤੁਹਾਡੇ ਉਹ ਰੱਦ ਕੀਤੇ ਜਾਣਗੇ ਤੇ ਨਾਲ ਦੀ ਨਾਲ ਤੁਹਾਡੇ ਸਾਥੀ ਆ ਜਿਹੜੇ ਇੱਕ ਹਫ਼ਤੇ ਦੇ ਵਿੱਚ ਵਿੱਚ ਲਗਭਗ ਸਾਰੇ ਸਾਥੀ ਆ ਜਿਹੜੇ ਜੇਲ੍ਹਾਂ 'ਚੋਂ ਬਾਹਰ ਆ ਜਾਣਗੇ। ਪਰ ਲੋਕਾਂ ਦੀ ਤਰਸਦੀ ਦੀ ਗੱਲ ਇਹ ਹੈ, ਅਸੀਂ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰ ਰਹੇ ਹਾਂ, ਕਿਉਂਕਿ ਜਿਹੜੀ ਸਾਡੀ ਲੜਾਈ ਸੀ ਉਹ ਆਪਣੀਆਂ ਹੱਕੀ ਜਾਇਜ਼ ਮੰਗਾਂ ਦੇ ਨਾਲ ਨਾਲ ਆਮ ਪਬਲਿਕ ਦੀ, ਸਾਡੇ ਅਦਾਰੇ ਨੂੰ ਬਚਾਉਣ ਦੀ ਲੜਾਈ ਸੀ। ਅਸੀਂ ਜਿਹੜੀਆਂ ਪ੍ਰਾਈਵੇਟ ਬੱਸਾਂ ਸੀ, ਕਿਲੋਮੀਟਰ ਸਕੀਮ ਦੀਆਂ ਬੱਸਾਂ, ਉਹਨਾਂ ਦਾ ਵਿਰੋਧ ਕਰ ਰਹੇ ਸੀ, ਜਿਹਦੇ ਤਹਿਤ ਸਾਡੇ ਤੇ ਪਰਚੇ ਪਾਏ ਗਏ। 307 ਦੇ ਪਰਚੇ ਪਾ ਕੇ ਸਾਡੇ ਸਾਥੀ ਜੇਲ੍ਹਾਂ 'ਚ ਸੁੱਟੇ ਗਏ ਤੇ ਸਾਡੇ ਕੁਝ 10 ਸਾਥੀ ਜੇਲ੍ਹਾਂ 'ਚੋਂ ਬਾਹਰ ਆ ਚੁੱਕੇ ਨੇ। ਉਹਨਾਂ ਨੂੰ ਹਾਲੇ ਤੱਕ ਜੋ ਉਸ ਦਿਨ ਸਹਿਮਤੀ ਬਣੀ ਸੀ, ਉਹਦੇ ਤਹਿਤ ਡਿਊਟੀ ਨਹੀਂ ਪਾਇਆ ਗਿਆ ਤੇ ਸਾਡੇ ਤਕਰੀਬਨ 10 ਸਾਥੀ ਸੰਗਰੂਰ ਦੇ ਜੋ ਹਜੇ ਵੀ 307 ਪਰਚੇ ਦੇ ਤਹਿਤ ਜੇਲ੍ਹਾਂ 'ਚ ਬੰਦ ਨੇ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਤੇ ਸਰਕਾਰ ਹੈ ਜਿਹੜੀ ਵਾਅਦਾ ਖਿਲਾਫੀ ਤੇ ਆ ਗਈ। ਆਪਣੀ ਜੋ ਮੀਟਿੰਗ ਸੀ, ਉਹ ਮੀਟਿੰਗ ਦੇ ਵਿੱਚੋਂ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ ਤੇ ਜਿਸ ਦੇ ਰੋਸ ਵਜੋਂ ਅਸੀਂ ਜਿਹੜਾ ਅੱਜ ਉਰੇ ਗੇਟ ਰੈਲੀ ਤੇ ਰੋਸ ਪ੍ਰਦਰਸ਼ਨ ਕੀਤਾ ਹੈਗਾ। ਇਹ ਸਰਕਾਰ ਜੋ ਹੱਕ ਸੱਚ ਦੇ ਲੋਕ, ਲੜਨ ਵਾਲੇ ਲੋਕ ਨੇ, ਜੋ ਆਪਣੀ ਆਵਾਜ਼ ਸਰਕਾਰ ਦੇ ਖਿਲਾਫ ਬੁਲੰਦ ਕਰਦੇ ਨੇ, ਉਹਨਾਂ ਦੇ ਇਹਨਾਂ ਨੇ ਇੱਕੋ ਇੱਕ ਸਰਕਾਰ ਚੀਜ਼ ਲੈ ਕੇ ਆਈ ਹੈ ਵੀ ਝੂਠੇ 307 ਦੇ ਪਰਚੇ ਪਾਓ। ਪਰਚਿਆਂ ਤਹਿਤ ਇਹ ਲੋਕਾਂ ਦੀ ਆਵਾਜ਼ ਦੱਬਣਾ ਚਾਹੁੰਦੀ ਹੈ, ਚਾਹੇ ਉਹ ਟਰਾਂਸਪੋਰਟ ਦੇ ਕਾਮੇ ਨੇ, ਚਾਹੇ ਸਾਡੇ ਮੀਡੀਆ ਵਾਲੇ, ਪ੍ਰੈਸ ਵਾਲੇ ਪੱਤਰਕਾਰ ਵੀਰ ਨੇ। ਪਿਛਲੇ ਸਮੇਂ ਦੇ ਵਿੱਚ ਉਹਨਾਂ ਤੇ ਵੀ ਜਿਹੜੇ ਪਰਚੇ ਪਾਏ ਗਏ ਨੇ। ਸੋ ਇਹ ਜੋ ਬੋਲਣ ਵਾਲੇ ਲੋਕ ਨੇ, ਜੋ ਲੜਨ ਵਾਲੇ ਲੋਕ ਨੇ, ਜੋ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਉਹਨਾਂ ਦੀ ਆਵਾਜ਼ ਨੂੰ ਇਹ ਪਰਚਿਆਂ ਦੇ ਰੂਪ ਦੇ ਵਿੱਚ ਇਹ ਸਰਕਾਰ ਹੈ ਜਿਹੜੀ ਇਹ ਦੱਬਣਾ ਚਾਹੁੰਦੀ ਹੈ।
ਕਿੰਨੇ ਤੋਂ ਕਿੰਨੇ ਹੈ ਜੀ ਅੱਜ ਗੇਟ ਰੈਲੀ?
ਅੱਜ ਸਾਡੀ ਜਿਹੜੀ ਗੇਟ ਰੈਲੀ ਸੀ, 10 ਤੋਂ 12 ਵਜੇ ਦਾ ਸਮਾਂ ਸੀ ਗੇਟ ਰੈਲੀ ਦਾ। ਲਗਭਗ ਪੂਰਨ ਸਾਰੇ ਡਿਪੂਆਂ ਦੇ ਵਿੱਚ ਜਿਹੜੀ ਸਾਡੀ ਅੱਜ ਇਹ ਗੇਟ ਰੈਲੀ।
ਅੱਗੇ ਦਾ ਪ੍ਰੋਗਰਾਮ ਕੀ ਹੈ?
ਅੱਗੇ ਸਾਡੀ 9 ਤਰੀਕ ਨੂੰ ਸੰਗਰੂਰ ਦੇ ਵਿੱਚ ਕਨਵੈਨਸ਼ਨ ਰੱਖੀ ਗਈ ਹੈ, ਜਿਹਦੇ ਵਿੱਚ ਅਸੀਂ ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਤੇ ਸਾਡੇ 27 ਡਿਪੂਆਂ ਦੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮ, ਪੀਆਰਟੀਸੀ ਦੇ ਮੁਲਾਜ਼ਮ ਤੇ ਅਸੀਂ ਬੁੱਧੀਜੀਵੀਆਂ ਨੂੰ ਤੇ ਹੋਰ ਆਮ ਪਬਲਿਕ ਦੀ, ਆਮ ਪੰਜਾਬ ਦੀ ਪਬਲਿਕ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸਰਕਾਰ ਦੀਆਂ ਜੋ ਨਲਾਇਕੀਆਂ ਨੇ, ਜੋ ਵਾਅਦਾ ਖਿਲਾਫੀਆਂ ਨੇ, ਜੋ ਸਰਕਾਰ ਬਣਨ ਸਮੇਂ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਸਾਰੇ ਅਸੀਂ ਉਸ ਕਾਨਫਰੰਸ ਦੇ ਵਿੱਚ ਜਨਤਕ ਕਰਾਂਗੇ। ਮਾਰੂ ਨੀਤੀਆਂ ਸਰਕਾਰ ਦੀਆਂ ਜਨਤਕ ਕਰਾਂਗੇ। ਜਿਹੜੇ ਸਾਡੇ ਤੇ 307 ਦੇ ਪਰਚੇ ਝੂਠੇ ਪਾ ਕੇ ਸਾਡੇ ਸਾਥੀ ਜੇਲ੍ਹਾਂ 'ਚ ਡੱਕੇ ਆ ਤੇ ਸਾਡੇ ਸਾਥੀਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ, ਉਹ ਅਸੀਂ ਜਿਹੜੀ ਆਵਾਜ਼ ਹੈ ਆਮ ਪਬਲਿਕ ਦੇ ਵਿੱਚ, ਪੰਜਾਬ ਵਾਸੀਆਂ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜੇ ਸਾਡੇ ਪਰਚੇ ਆ, ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਸਾਨੂੰ ਸੰਘਰਸ਼ ਦੇ ਰਾਹ ਨਾ ਪੈਣਾ ਪਵੇ। ਨਹੀਂ ਅਸੀਂ ਜਿਹੜੀ 9 ਤਰੀਕ ਦੀ ਕਨਵੈਨਸ਼ਨ ਹੈ, ਉਸ ਤੋਂ ਬਾਅਦ ਪੱਕਾ ਧਰਨਾ, ਹੜਤਾਲ ਅਣਮਿੱਥੇ ਸਮੇਂ ਦੀ ਜਾਂ ਹੋਰ ਵੀ ਜਿਹੜੇ ਤਿੱਖੇ ਪ੍ਰੋਗਰਾਮ ਨੇ, ਤਿੱਖੇ ਸੰਘਰਸ਼ ਨੇ, ਕਰਨ ਨੂੰ ਮਜਬੂਰ ਹੋਵਾਂਗੇ।
ਕਿੰਨੇ ਸਾਥੀ, ਕਿਹੜੇ ਕਿਹੜੇ ਸਾਥੀ?
ਸਾਡੇ 10 ਸਾਥੀ ਸੰਗਰੂਰ ਡਿਪੂ ਦੇ ਪ੍ਰਧਾਨ ਸੈਕਟਰੀ ਜਿਹੜੇ ਹੈਗੇ ਆ, ਉਹ ਜੇਲ੍ਹਾਂ ਦੇ ਵਿੱਚ ਬੰਦ ਨੇ ਜੀ। ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਕਿਉਂਕਿ ਸਾਡੀ 28 ਤਰੀਕ ਨੂੰ ਗੇਟ ਰੈਲੀ ਸੀ, ਜਿਸ ਤਰ੍ਹਾਂ ਅੱਜ ਸ਼ਾਂਤਮਈ ਗੇਟ ਰੈਲੀ ਹੋਈ ਹੈ, ਪਰ ਮੈਨੇਜਮੈਂਟ ਦੇ ਕੁਝ ਅਧਿਕਾਰੀ ਚਾਹੁੰਦੇ ਸੀ ਵੀ ਸਰਕਾਰ ਦੀ ਥੂ ਥੂ ਹੋਵੇ, ਸਰਕਾਰ ਦੀ ਬਦਨਾਮੀ ਹੋਵੇ। ਉਹਨਾਂ ਨੇ ਜਾਣ ਬੁੱਝ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ, ਸਰਕਾਰ ਨੂੰ ਗੁੰਮਰਾਹ ਕਰਕੇ ਸਾਡੇ ਸਾਥੀਆਂ ਨੂੰ ਰਾਤ ਨੂੰ ਘਰਾਂ ਦੇ ਵਿੱਚੋਂ ਡੱਕਿਆ, ਉਹਨਾਂ ਨੂੰ ਨਜ਼ਰਬੰਦ ਕੀਤਾ ਤੇ ਉਹਨਾਂ ਤੇ ਝੂਠੇ ਪਰਚੇ ਪਾ ਕੇ ਜੇਲ੍ਹਾਂ 'ਚ ਡੱਕਿਆ, ਜਿਸ ਕਾਰਨ ਜਿਹੜੀ ਇਹ ਸਥਿਤੀ ਵਿਗੜੀ ਆ। ਇਹ ਸਰਕਾਰ ਹੁਣ ਪਰਚੇ ਪਰਚੇ ਦੀ ਗੇਮ ਖੇਡ ਰਹੀ ਆ, ਚਾਹੇ ਜਿਹੜੇ ਬੋਲਣ ਵਾਲੇ ਲੋਕ ਨੇ, ਚਾਹੇ ਟਰਾਂਸਪੋਰਟ ਦੇ ਕਾਮੇ ਨੇ, ਚਾਹੇ ਪੱਤਰਕਾਰ ਵੀਰ ਨੇ, ਚਾਹੇ ਹੋਰ ਵੀ ਜਿਵੇਂ ਸਟੂਡੈਂਟਾਂ ਨੇ ਧਰਨਾ ਲਾਇਆ ਸੀ, ਯੂਨੀਵਰਸਿਟੀ ਦਾ ਮਸਲਾ ਆਇਆ ਸੀ, ਉਹਨਾਂ ਦੇ ਉੱਪਰ ਪਰਚੇ ਪਾਏ ਗਏ। ਸੋ ਇਹ ਸਰਕਾਰ ਪਰਚੇ ਪਰਚਿਆਂ ਤੱਕ ਸੀਮਿਤ ਰਹਿ ਗਈ। ਸਰਕਾਰ ਨੇ ਕੋਈ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਕਰੀ ਤੇ ਪੰਜਾਬ ਦੀ ਤਰਸਦੀ ਬਣੀ ਹੋਈ ਆ। ਨਿੱਤ ਨਵਾਂ ਸਰਕਾਰ ਪੰਜਾਬ ਦੇ ਵਿੱਚ ਕੋਈ ਕਤਲਕਾਂਡ ਹੋ ਗਿਆ, ਕਬੱਡੀ ਖਿਡਾਰੀ ਸ਼ਰੇਆਮ, ਜਿਹੜੀ ਪੰਜਾਬ ਦੀ ਸਥਿਤੀ ਆ ਡਾਮਾਡੋਲ ਆ, ਸਰਕਾਰ ਦਾ ਫੇਲੀਅਰ ਆ। ਅਸੀਂ ਸਰਕਾਰ ਨੂੰ ਕੁੰਭਕਰਨ ਦੀ ਨੀਂਦ ਚੋਂ ਜਗਾਉਣਾ ਚਾਹੁੰਦੇ ਆ, ਨਹੀਂ ਪਰ ਅਸੀਂ ਆਉਣ ਵਾਲੀ 9 ਤਰੀਕ ਨੂੰ ਵੱਡੀ ਕਨਵੈਨਸ਼ਨ, ਵੱਡੀ ਗਿਣਤੀ ਦੇ ਵਿੱਚ ਸੈਂਕੜੇ ਮੁਲਾਜ਼ਮ ਲਿਜਾ ਕੇ ਉੱਥੇ ਜਿਹੜੀ ਆਪਣੀ ਆਵਾਜ਼ ਆ ਉਹ ਬੁਲੰਦ ਕਰਾਂਗੇ।
ਕਾਰਵਾਈ ਤੁਹਾਡੇ ਤੇ ਵੀ ਤਸ਼ੱਦਦ ਹੋਇਆ ਸੀਗਾ ਤੇ 307 ਦਾ ਪਰਚਾ ਸੀਗਾ ਤੇ ਅੱਜ ਇਹ ਕਈ ਸਾਥੀ ਨੇ ਜਿਹੜੇ ਜੇਲ੍ਹਾਂ 'ਚ ਨੇਗੇ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਤੇ ਜੋ ਪ੍ਰਸ਼ਾਸਨ ਵੱਲੋਂ ਸਾਡੇ ਤੇ ਤਸ਼ੱਦਦ ਕੀਤਾ, ਉਹ ਕੋਈ ਲੁਕਿਆ ਨਹੀਂ ਕਿਸੇ ਤੋਂ। ਉਹ ਪੂਰੇ ਵਰਲਡ ਦੇ ਵਿੱਚ ਜਿਹੜਾ ਉਹ ਵਾਇਰਲ ਹੋਇਆ ਤੇ ਪੂਰੇ ਵਰਲਡ ਨੇ ਜਿਹੜੀ ਉਸ ਚੀਜ਼ ਦੀ ਨਿਖੇਧੀ ਕੀਤੀ। ਪਹਿਲਾਂ ਪੰਜਾਬ ਤੱਕ ਸੀਮਤ ਸੀ, ਪੂਰੇ ਵਰਲਡ ਨੇ ਉਸ ਚੀਜ਼ ਦੀ ਨਿਖੇਧੀ ਕੀਤੀ ਜੋ ਧੱਕੇਸ਼ਾਹੀ ਸਾਡੇ ਨਾਲ ਕੀਤੀ, ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਇਹ ਸਰਕਾਰ ਜੋ ਵੀ ਇਹਨਾਂ ਦੇ ਖਿਲਾਫ ਜਾਂ ਆਪਣੀਆਂ ਹੱਕੀ ਜਾਂ ਜਾਇਜ਼ ਮੰਗਾਂ ਦੇ ਲਈ ਆਵਾਜ਼ ਬੁਲੰਦ ਕਰਦਾ, ਤਾਂ ਉਹਦੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ ਇਹ ਸਰਕਾਰ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਲੇ ਪਾਸੇ ਨੂੰ ਜਾਂਦੀ ਹੈ। ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਪੱਤਰਕਾਰ ਭਰਾਵਾਂ ਨੇ ਦੋ ਕੁ ਸਵਾਲ ਕੀਤੇ ਉਹਨਾਂ ਨੂੰ ਤੇ ਉਹਨਾਂ ਨੇ ਇਸੇ ਚੀਜ਼ ਦੇ ਉੱਤੇ ਉਹਨਾਂ ਦੇ ਪਰਚੇ ਕਰਤੇ ਵੀ ਇਹਨਾਂ ਨੇ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਤਰ੍ਹਾਂ। ਜੇ ਹੁਣ ਸਵਾਲ ਕਰਨ ਤੇ ਹੀ ਦੰਗੇ ਭੜਕਣ ਲੱਗ ਗਏ ਤਾਂ ਇਹ ਸਿੱਧਾ ਸਾਬਤ ਹੁੰਦਾ ਵੀ ਲੋਕਾਂ ਨੂੰ ਇਹ ਬੋਲਣ ਨਹੀਂ ਦੇਣਾ ਚਾਹੁੰਦੀ ਸਰਕਾਰ, ਵੀ ਲੋਕ ਸਾਡੇ ਤੇ ਸਵਾਲ ਵੀ ਨਾ ਕਰਨ ਤੇ ਆਪਣੀਆਂ ਮੰਗਾਂ ਵੀ ਨਾ ਸਾਡੇ ਤੱਕ ਲੈ ਕੇ ਆਉਣ। ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਦਾ ਸਾਡਾ ਇਸ ਰੋਸ ਆ ਜਿਹੜਾ 28 ਤਰੀਕ ਤੋਂ ਸ਼ੁਰੂ ਹੋਇਆ, ਵੈਸੇ ਇਹ ਚਲੋ ਸਾਡੀ ਜਥੇਬੰਦੀ ਨੇ ਜੋ ਵੀ ਹੁਣ ਰਣਨੀਤੀ ਬਣਾਈ ਹੈ ਉਹਦੇ ਤਹਿਤ ਅੱਜ 6 ਤਰੀਕ ਦੀ ਸਾਡੀ ਗੇਟ ਰੈਲੀ ਸੀ 10 ਤੋਂ 2 ਵਜੇ ਤੱਕ ਦੀ। ਜੋ ਸਾਡੇ ਸਾਥੀ ਕੁਝ ਜੇਲ੍ਹ ਚੋਂ ਰਿਹਾ ਹੋ ਚੁੱਕੇ ਨੇ, ਸਰਕਾਰ ਦੇ ਵਾਅਦੇ ਮੁਤਾਬਕ ਉਹਨਾਂ ਨੇ ਡਿਊਟੀ ਪਾਉਣ ਦੀ ਗੱਲ ਕਹੀ ਸੀ ਤੇ ਉਹਨਾਂ ਨੂੰ ਹਾਲੇ ਤੱਕ ਡਿਊਟੀ ਨਹੀਂ ਪਾਇਆ ਗਿਆ। ਸਰਕਾਰ ਦੇ ਵਾਅਦੇ ਮੁਤਾਬਕ ਉਹਨਾਂ ਨੇ ਜੇਲ੍ਹਾਂ ਚੋਂ ਰਿਹਾ ਕਰਨ ਦੀ ਗੱਲ ਕਹੀ ਸੀ, 307 ਦੇ ਪਰਚੇ ਰੱਦ ਕਰਨ ਦੀ ਜਾਂ ਜੋ ਵੀ ਪਰਚੇ ਹੋਏ ਨੇ ਉਹਨਾਂ ਨੂੰ ਰੱਦ ਕਰਨ ਦੀ ਗੱਲ ਕਹੀ ਸੀ, ਤਾਂ ਉਹ ਵਾਅਦਾ ਖਿਲਾਫੀ ਕੀਤੀ ਆ ਤੇ ਕੁਝ ਸਾਥੀ ਸਾਡੇ ਹਾਲੇ ਵੀ 10 ਜਿਹੜੇ ਸਾਥੀ ਨੇ ਸੰਗਰੂਰ ਦੇ, ਉਹ ਜੇਲ੍ਹਾਂ ਦੇ ਵਿੱਚ ਬੰਦ ਨੇ। ਉਸ ਵਾਅਦਾ ਖਿਲਾਫੀ ਦੇ ਖਿਲਾਫ ਜਿਹੜਾ ਅਸੀਂ ਕਾਲੀਆਂ ਪੱਟੀਆਂ ਪੱਗਾਂ ਤੇ ਬੰਨ੍ਹ ਕੇ, ਮੱਥਿਆਂ ਤੇ ਬੰਨ੍ਹ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਪ੍ਰਧਾਨ ਜੀ, ਤੁਹਾਡੇ ਕੇਸਾਂ ਦੀ ਬੇਅਦਬੀ ਹੋਈ ਸੀ, ਉਸ ਬਾਰੇ ਵੀ ਹੁਣ ਅੱਗੇ ਮੁੱਦਾ ਚੱਕੋਗੇ ਅਕਾਲ ਤਖਤ ਸਾਹਿਬ?
ਬਿਲਕੁਲ ਜੀ, ਉਹ ਵੀ ਮੁੱਦਾ ਸਾਨੂੰ ਕਾਫੀ ਫੋਨ ਆਉਂਦੇ ਨੇ ਬਈ ਗੱਲਬਾਤ ਕਰੋ ਸਾਡੇ ਨਾਲ, ਆਓ ਸਾਡੇ ਨਾਲ ਗੱਲਬਾਤ ਸਾਰੀ ਸਾਂਝੀ ਕਰੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਸਪੋਰਟ ਕਰਦੇ ਹਾਂ। ਪਰ ਫਿਲਹਾਲ ਸਾਡੇ ਵੱਲੋਂ ਹੀ ਉਸ ਚੀਜ਼ ਨੂੰ ਹਾਲੇ ਰੋਕਿਆ ਗਿਆ, ਕਿਉਂਕਿ ਅਸੀਂ ਸਾਡਾ ਜਿਹੜਾ ਸਭ ਤੋਂ ਪਹਿਲਾਂ ਜਿਹੜੀ ਸਾਡੀ ਹੁਣ ਨਜ਼ਰ ਆ ਸਾਡੇ ਜਿਹੜੇ ਜੇਲ੍ਹ 'ਚ ਬੰਦ ਸਾਥੀ ਨੇ ਜਾਂ ਜਿਹੜੇ ਸਾਥੀ ਰਿਹਾ ਹੋਏ ਨੇ ਉਹਨਾਂ ਨੂੰ ਡਿਊਟੀਆਂ ਪਾਉਣ ਵਾਲੇ ਪਾਸੇ ਆ, ਸਾਡਾ ਧਿਆਨ ਸਾਰਾ ਉਸ ਪਾਸੇ ਆ। ਉਹ ਮਸਲੇ ਨੂੰ ਵੀ ਅਸੀਂ ਜ਼ਰੂਰ ਲੈ ਕੇ ਆਵਾਂਗੇ ਸਾਹਮਣੇ, ਤੁਹਾਡੇ ਪੰਜਾਬ ਵਾਸੀਆਂ ਦੇ ਸਾਥ ਨਾਲ, ਤੁਹਾਡੇ ਮੀਡੀਆ ਦੇ ਸਾਥ ਨਾਲ ਤੇ ਜੋ ਵੀ ਜਥੇਬੰਦੀਆਂ ਸਾਡਾ ਸਮਰਥਨ ਕਰ ਰਹੀਆਂ ਉਹਨਾਂ ਦੇ ਸਮਰਥਨ ਨਾਲ ਉਹ ਮਸਲਾ ਵੀ ਅਸੀਂ ਜ਼ਰੂਰ ਸਾਹਮਣੇ ਲੈ ਕੇ ਆਵਾਂਗੇ।